ਹਾਂਜੀ, ਅੱਜ ਜੀ ਬੱਚਿਆਂ ਦੀ ਦਾਈ ਮਾਂ ਵਿਸਾਖੀ ਦਾ ਕਰਕੇ ਬੱਚਿਆਂ ਲਈ ਹਾਰ ਬਣਾ ਕੇ ਲੈ ਕੇ ਆਏ ਸੀਗੇ, ਜਿਹੜੇ ਕਿ ਬੱਚਿਆਂ ਨੂੰ ਪਹਿਨਾਏ ਜਾਂਦੇ ਨੇ ਵਿਸਾਖੀ ਦਾ ਕਰਕੇ। ਇਹ ਡਰਾਈ ਫਰੂਟ ਵਗੈਰਾ ਪਰੋ ਕੇ ਬਣਾਏ ਜਾਂਦੇ ਨੇ।
ਮੈਂ ਬਣ ਗਈ ਕਿ ਨਹੀਂ?
ਜਿਸ ਡਰਾਈ ਫਰੂਟ ਤੋਂ ਪਰੋ ਕੇ ਫਿਰ ਹਾਰ ਬਣਾਇਆ ਜਾਂਦਾ ਹੈ।
ਆਜੋ ਇੱਧਰ। ਇਹ ਕੀ ਫੜ ਲਿਆ ਈ ਓ? ਬੱਲੇ ਤੁਹਾਡੇ, ਇਹ ਕੀ ਦਵਾਈ ਆ? ਇਹ ਰਾਜੇ ਦਵਾਈ ਆ, ਇਹ ਦਵਾਈ ਆ, ਛੱਡ ਦੋ। ਆ ਵੇਖੋ, ਬੱਲੇ ਬੱਲੇ, ਤਵੇ ਨਾਲ ਕੋਈ ਰਹਿ ਨਹੀਂ ਗਿਆ ਕਿ ਲਿਬੜ ਦੇਣਾ ਥੋੜਾ ਬਹੁਤਾ। ਵੇਖੋ ਹਾਲ। ਇਹ ਕਿਹਦੀ ਦਵਾਈ ਆ ਫਤਿਹ? ਦਵਾਈ ਕਿਹਦੀ ਆ ਇਹ? ਕਿਹਦੀ ਦਵਾਈ ਆ? ਲਿਆ ਦੇ ਦਿਓ, ਉੱਥੇ ਰੱਖ ਦਈਏ। ਲਿਆਓ, ਲਿਆਓ ਦੇ ਦਈਏ, ਲਿਆਓ ਉੱਥੇ ਰੱਖੀਏ। ਰੱਖ ਦੋ, ਰੱਖ ਦੋ, ਰੱਖ ਦੋ। ਰੱਖਤੀ ਆ? ਕਿਹਦੀ ਦਵਾਈ ਦੱਸੋ ਮੈਨੂੰ? ਤੇਰੀ ਦਵਾਈ ਸੀ? ਇੱਧਰ ਆ, ਕਿੱਦਾਂ ਮੂੰਹ ਲਬੇੜਿਆ? ਹੂੰ, ਇਹ ਕੀ ਕਰ ਲਈ ਲੈਣ ਦੀ ਫਿਰ? ਲਿਆ ਦੇ ਦੋ, ਲਿਆਓ ਦੇ ਦੋ। ਉੱਥੇ ਰੱਖਣੀ, ਚੱਲ ਰੱਖ ਦੇ ਭਰਾਵਾ। ਹਾਂ ਹਾਂ, ਰੱਖਦੀ ਆ। ਚੱਲ ਵੈਰੀ ਗੁੱਡ। ਇੱਧਰ ਕਰ। ਹੂੰ, ਓ ਹੋ ਹੋ, ਵੀਰਾ ਦੁੱਧ ਨਹੀਂ ਦਿੰਦਾ। ਹਾਂ ਨਾ ਗੁਰੂ ਨਾਲ ਲੜੀਦਾ ਥੋੜੀ ਆ ਪੁੱਤ। ਬੱਚੇ ਗੋਰੇ ਡੋਲ ਲਿਆ। ਇਹ ਕੀ ਕਰਦਾ ਵਾ? ਡੋਲਤਾ ਹੀ ਉਹ ਹੈਂ? ਫਤਿਹ
ਮੈਂ ਕਿੱਥੇ ਚੱਲਿਆ ਵਾ? ਦਵਾਈ ਲੈ ਚੱਲਿਆ ਵਾ।
ਕਿੱਥੇ ਚੱਲਿਆ ਸੀ ਫਤਿਹ? ਖੋਲਦਾ ਨਹੀਂ ਕੁੰਡਾ? ਉਹ ਤੇਰਾ ਭਲਾ ਜੇ, ਖੋਲਦਾ ਨਹੀਂ ਕੁੰਡਾ।
ਮੈਂ ਕਿੱਥੇ ਚੱਲਿਆ ਵਾ? ਦਵਾਈ ਲੈ ਚੱਲਿਆ ਵਾ।
ਤੂੰ ਡੰਡਾ ਕਰ ਲਈ ਫੜਿਆ ਵਾ?
ਡੰਡਾ ਮੈਂ ਮਾਰਨ ਲਈ ਫੜਿਆ ਵਾ।
ਹੂੰ, ਉਹ ਤੇਰਾ ਭਲਾ ਨਾ ਭਰਾਵਾ, ਮਾਰਨ ਦੇਈਂ ਕਿਸੇ ਦੇ। ਓਏ ਹੋ ਹੋ, ਕੀ ਹੋ ਗਿਆ? ਓਏ ਤੇਰਾ ਭਲਾ, ਕੀ ਆ? ਓਏ ਸ਼ਾਬਾਸ਼, ਓਏ ਓਏ, ਇਹ ਕੀ? ਉਹ ਤੇਰੀ, ਓਏ ਡੰਡਾ ਮੰਗਦਾ ਵਾ ਫਤਿਹ? ਨਾ ਬਈ।
ਨਾ ਬਈ, ਨਾ ਹੀ ਮਾਰੀ।